ਸਤਿਗੁਰ ਕੇ ਭੈ ਕੇਤੇ ਨਿਸਤਰੇ। ਨਿਸਤਰੇ ਦਾ ਅਰਥ ਹੈ ਨਿਸਤਾਰਾ ਹੋ ਜਾਣਾ, ਜ਼ਿੰਦਗੀ ਦਾ ਫੈਸਲਾ ਹੋ ਜਾਣਾ, ਸਮਝ ਆ ਜਾਣੀ ਜ਼ਿੰਦਗੀ ਵਿੱਚ ਕੀ ਕਰਨਾ ਚਾਹੀਦਾ। ਗੁਰ ਕੈ ਭੈ ਕੇਤੇ ਨਿਸਤਰੇ, ਉਹਦੇ ਭੈ ਵਿੱਚ ਬਹੁਤ ਸਾਰੇ ਲੋਕ ਤਰ ਗਏ ਨੇ, ਕਈਆਂ ਦਾ ਨਿਸਤਾਰਾ ਹੋ ਗਿਆ, ਕਈਆਂ ਨੇ ਆਪਣਾ ਜੀਵਨ ਸ਼ੁੱਧ ਕਰ ਲਿਆ। ਗੁਰ ਕੇ ਭੈ ਕੇਤੇ ਨਿਸਤਰੇ, ਭੈ ਵਿੱਚ ਕਾਰ ਕਮਾਏ। ਕੰਮ ਕਰ, ਯਤਨ ਕਰ, ਪਰ ਭੈ ਵਿੱਚ ਰਹਿ ਕੇ ਕਰ। ਕਾਰ ਦੇ ਅਰਥ ਨੇ ਕੰਮ ਕਰਨਾ। ਭੈ ਵਿੱਚ ਕਾਰ ਕਮਾਏ। ਅਗਲੇ ਬਚਨ ਨੇ, ਮਨ ਕਠੋਰ ਸ਼ਬਦ ਭੇਦ ਤੂੰ। ਆਪਣੇ ਕਠੋਰ ਮਨ ਨੂੰ, ਹੰਕਾਰੀ ਮਨ ਨੂੰ ਸ਼ਬਦ ਦੇ ਨਾਲ ਤੋੜ, ਉਹਦੇ ਵਿੱਚ ਸੁਰਾਖ ਕਰ, ਉਹਨੂੰ ਜਿਹੜਾ ਇੰਨਾ ਸਖਤ ਹੈ ਉਹਨੂੰ ਨਰਮ ਕਰ ਸ਼ਬਦ ਦੇ ਨਾਲ। ਮਨ ਕਠੋਰ ਸ਼ਬਦ ਭੇਦ ਤੂੰ। ਇਸ ਢੰਗ ਦੇ ਨਾਲ ਜਦੋਂ ਤੇਰਾ ਮਨ ਪਿਘਲ ਜਾਏਗਾ ਨਾ, ਗੁਰ ਕੀ ਕਾਰ ਕਮਾਏ, ਸ਼ਾਂਤੀ ਵਿੱਚ ਕਾਰ ਕਮਾਵਣੀ। ਹੁਣ ਇੱਥੇ ਫਰਕ ਆ ਗਿਆ ਸਾਰੇ ਸ਼ਬਦ ਵਿੱਚ। ਪਹਿਲਾਂ ਪਹਿਲਾਂ ਯੋਗ ਦੀ ਵਿਆਖਿਆ, ਜਿਹਦੇ ਵਿੱਚ ਕਿਹਾ ਗਿਆ ਵੀ ਬੰਦਾ ਜਦੋਂ ਵੀ ਕੰਮ ਕਰਦਾ ਹੈ ਨਾ ਧਰਮ ਦਾ, ਜ਼ੋਰ ਦੇ ਵੱਸ ਪੈ ਕੇ ਕਰਦਾ। ਇੱਥੇ ਗੁਰੂ ਸਾਹਿਬ ਨੇ ਕਿਹਾ ਕੰਮ ਕਰ ਜ਼ਰੂਰ, ਨਾਮ ਜਪ, ਬਾਣੀ ਪੜ੍ਹ, ਸਿਮਰਨ ਕਰ, ਸੇਵਾ ਕਰ, ਦਾਨ ਕਰ, ਜੋ ਮਰਜ਼ੀ ਕਰ ਲੈ, ਪਰ ਇੱਕ ਗੱਲ ਯਾਦ ਰੱਖੀਂ, ਸ਼ਾਂਤੀ ਵਿੱਚ ਕਾਰ ਕਮਾਵਣੀ। ਸ਼ਾਂਤੀ ਦਾ ਅਰਥ ਹੈ ਆਪਣੀ ਹਉਮੈ ਨੂੰ ਛੱਡ ਕੇ ਕੰਮ ਕਰਨਾ। ਸ਼ਾਂਤੀ ਵਿੱਚ, ਸ਼ਾਂਤੀ ਇੱਕ ਅਵਸਥਾ ਹੈ, ਮਿਲਦੀ ਨਹੀਂ ਕਿਤੇ ਬਾਹਰੋਂ। ਕਿਤੇ ਸਮਝਣਾ ਮੈਨੂੰ ਸ਼ਾਂਤੀ ਦਿਓ ਆ ਜਾਏਗੀ, ਅੰਦਰ ਹੀ ਤਾਂ ਹੈ। ਸ਼ਾਂਤੀ ਮੰਗੀ ਨਹੀਂ ਜਾ ਸਕਦੀ। ਮਨ ਦਾ ਟਿਕਾਵ, ਹਉਮੈ ਤੋਂ ਰਹਿਤ ਇੱਕ ਪ੍ਰਸਥਿਤੀ ਮਨ ਦੀ, ਉਹ ਸਟੇਜ ਹੈ ਜੀਵਨ ਦੀ। ਸ਼ਾਂਤੀ ਦੇ ਅਰਥ ਨੇ ਜਦੋਂ ਕੁਝ ਮਨ ਇਸ ਦਸ਼ਾ ਵਿੱਚ ਚਲਾ ਜਾਏ ਕਿ ਉਸ ਨੂੰ ਕੁਝ ਚਾਹੀਦਾ ਨਹੀਂ ਹੁੰਦਾ, ਉਹਨੂੰ ਕਹਿੰਦੇ ਨੇ ਸ਼ਾਂਤੀ। ਸ਼ਾਂਤੀ ਦੇ ਅਰਥ ਬੜੇ ਪਿਆਰੇ ਨੇ, ਡੂੰਘੇ ਨੇ। ਉਹ ਤਾਂ ਵੀ ਚਲੀ ਜਾਂਦੀ ਹੈ ਜੇ ਬੰਦਾ ਵਾਰ-ਵਾਰ ਕਹੇ ਮੈਂ ਸ਼ਾਂਤ ਹੋ ਜਾਂ। ਕਈ ਵਾਰੀ ਅਸੀਂ ਇੱਥੇ ਵੀ ਜ਼ੋਰ ਲਾਉਂਦੇ ਹਾਂ, ਮੈਨੂੰ ਸ਼ਾਂਤੀ ਮਿਲ ਜਾਏ, ਮੇਰਾ ਮਨ ਟਿਕ ਜਾਏ। ਅਸੀਂ ਕਹਿੰਦੇ ਹਾਂ ਨਾ, ਕਿਰਪਾ ਕਰੋ ਮੇਰਾ ਮਨ ਟਿਕ ਜਾਏ। ਆ ਮੇਰਾ ਜਿਹੜਾ ਕਹਿ ਰਿਹਾ ਕੌਣ ਹੈ ਵਿੱਚ, ਇਹਨੂੰ ਬਾਹਰ ਕੱਢ ਦੇ, ਆਪੇ ਟਿਕ ਜਾਏਗਾ। ਹੈ ਨਾ ਕਿਸੇ ਕੋਣ ਵਿੱਚ ਬੈਠ, ਮੇਰਾ ਮਨ ਟਿਕ ਜਾਏ। ਇਹ ਮੇਰਾ ਹੀ ਤੇ ਪੁਆੜਾ ਸਾਰਾ, ਤੂੰ ਫਿਰ ਮੇਰਾ ਵਿੱਚ ਲੈ ਕੇ ਆ ਗਿਆ। ਮੇਰਾ ਮਨ ਨਹੀਂ ਟਿਕਦਾ, ਉਹ ਪਹਿਲਾਂ ਹੀ ਆ ਕੇ ਅੜ ਗਿਆ ਵਿੱਚ ਜਿਹੜਾ ਲਫ਼ਜ਼ ਸੀ ਮੇਰਾ ਜਿਹੜਾ ਹੈ। ਜਿੱਦਣ ਮੇਰਾ ਚਲਾ ਗਿਆ ਉਦਣ ਟਿਕਣ ਵਾਲੀ ਕੋਈ ਗੱਲ ਹੀ ਕੋਈ ਨਹੀਂ, ਬਾਕੀ ਕੀ ਟਿਕੇਗਾ।
ਇਹ ਮੇਰਾ ਹੀ। ਜਦੋਂ ਮਨ ਦੇ ਵਿੱਚ ਕੁਝ ਖੋਹਣ ਦੀ, ਅਧਿਕਾਰ ਕਰਨ ਦੀ ਇੱਕ ਆਦਤ ਬਣ ਗਈ ਹੈ ਕਿ ਮੈਂ ਸ਼ਾਂਤ ਹੋ ਜਾਵਾਂ, ਮੇਰਾ ਮਨ ਟਿਕ ਜਾਏ, ਮੈਂ ਬ੍ਰਹਮ ਗਿਆਨੀ ਬਣ ਜਾਵਾਂ, ਮੈਂ ਵੱਡਾ ਹੋ ਜਾਵਾਂ, ਮੈਂ ਧਰਮੀ ਬਣ ਜਾਵਾਂ, ਮੈਂ ਅਮੀਰ ਬਣ ਜਾਵਾਂ। ਆਹ ਜਿਹੜਾ ਪਹਿਲਾ ਲਫ਼ਜ਼ ਮੈਂ ਅੱਗੇ ਲੱਗਾ ਹੋਇਆ ਹੈ, ਜਿੱਦਣ ਇਹ ਨਾਲੋਂ ਲਹਿ ਗਿਆ ਤੇ ਬਾਕੀ ਸਾਰਾ ਕੁਝ ਉਸੇ ਵੇਲੇ ਹੋ ਜਾਏਗਾ। ਜਿੰਨਾ ਚਿਰ ਇਹ ਲੱਗਾ ਨਾਲ, ਤੁਹਾਡੇ ਸਾਹਮਣੇ 10 ਗੁਰੂ ਆ ਜਾਣ, ਪੁਰਾਣੇ ਅਵਤਾਰ ਆ ਜਾਣ, ਸਾਹਮਣੇ ਹੀ ਆਉਣਾ ਕਦੋਂ ਹੈ? ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਹਮਣੇ ਨਾ, ਸਾਹਮਣੇ ਆ ਜਾਣ, ਨਹੀਂ ਸ਼ਾਂਤੀ ਆਏਗੀ। ਕਿਉਂ? ਬੰਦਾ ਚਾਹੁੰਦਾ ਮੈਂ ਇਹ ਹੋਵਾਂ। ਸਤਿਗੁਰੂ ਨੇ ਕਿਹਾ ਇਹਨੂੰ ਅੰਦਰੋਂ ਕੱਢ ਪਹਿਲਾਂ, ਬਾਕੀ ਕੰਮ ਜਿੰਨੇ ਕਹਿਣਾ ਉਹ ਸਾਰੇ ਹੋ ਜਾਣਗੇ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ, ਇੱਕ ਵੀ ਕੰਮ ਨਹੀਂ ਸਰੇਗਾ ਤੇਰਾ। ਜਦੋਂ ਤੂੰ ਕੁਝ ਖੋਹਣਾ ਚਾਹੁੰਦਾ, ਨਹੀਂ ਹੋਏਗਾ ਕੁਝ। ਜਬ ਮੇਰੀ ਮੇਰੀ ਮਿਟ ਜਾਏ, ਇਹ ਅੱਗੋਂ ਜਦੋਂ ਮੇਰੀ ਲਹਿ ਗਈ, ਤਬ ਪ੍ਰਭ ਕਾਜ ਸਵਾਰੈ ਆਏ। ਉਹ ਤੇ ਉਡੀਕ ਰਿਹਾ ਵਿੱਚੋਂ, ਇਹਦੇ ਅੰਦਰੋਂ ਇਹ ਮੇਰੀ ਨਿਕਲੇ ਤੇ ਮੈਂ ਇਹਦੇ ਵਿੱਚ ਕੰਮ ਕਰਾਂ ਜਿਹੜਾ ਕਰਨ ਵਾਲਾ ਪਿਆ ਹੋਇਆ ਹੈ, ਜਿਹਨੂੰ ਇਹ ਰੋ ਰਿਹਾ ਵੀ ਹੋ ਜਾਏ ਮੇਰਾ, ਹੋ ਜਾਏ।